ਦਾ ਬਣਵਾ ਲਿਆ ਸੀ ਟਰੈਕਟਰ।
ਅੱਛਾ, ਨਹੀਂ ਤੁਸੀਂ ਬਾਈ ਤੋਂ ਲੈ ਕੇ ਟਰਬੋ ਲਾਈ ਆ?
ਬਾਈ ਤੋਂ, ਬਾਈ ਤੋਂ ਲੈ ਕੇ।
ਠੀਕ ਆ। ਨਹੀਂ ਹੁਣ ਕਿਵੇਂ ਇਹ ਕਹਿ ਰਹੇ ਆ ਵੀ 85 ਹਾਰਸ ਪਾਵਰ ਕੰਮ ਕਰਦਾ ਕਿ ਇਹ ਗੱਲਾਂ ਜੀ ਹੈ, ਹਵਾ ਜੀ ਗੱਲਾਂ ਗੱਲੀਆਂ?
85, 85।
ਅੱਛਾ।
ਜਦੋਂ ਮਰਜ਼ੀ ਆ ਟਰੈਕਟਰ ਦੇ ਵੀ ਬਰਾਬਰ ਜੋੜ ਕੇ ਪਤਾ ਲੱਗ ਜਾਂਦਾ ਫਿਰ ਆਪਾਂ ਨੂੰ।
ਹਾਂ, ਨਹੀਂ ਜਦੋਂ ਬਰਾਬਰ ਦਾ ਟਰੈਕਟਰ ਹੋਵੇ ਉਹ ਤਾਂ ਪਤਾ ਲੱਗ ਹੀ ਜਾਂਦਾ ਹੈ ਨਾ। ਅੱਛਾ, ਤੁਸੀਂ ਕਿੰਨਾ ਚਿਰ ਹੋ ਗਿਆ ਵਰਤਦੇ ਨੂੰ? ਮਾੜਾ ਇੱਧਰ ਨਾਲ ਹੋ ਜਾਓ ਬਾਈ।
ਇਹਨਾਂ ਨੇ ਕੰਪਨੀ ਵੈਨ ਕੋਲ 70 ਹਾਰਸ ਪਾਵਰ ਦਾ ਟਰੈਕਟਰ ਕਢਾਇਆ ਸਾਨੂੰ।
ਠੀਕ ਹੈ।
ਇਹਦੇ ਵਿੱਚ।
ਕਟਾਇਆ, ਹਾਂ।
ਕਟਾਇਆ।
ਠੀਕ ਹੈ।
70 ਹਾਰਸ ਪਾਵਰ ਦਾ ਟਰੈਕਟਰ ਕਟਾਇਆ।
ਮਾਈ ਲਿਆ ਉਹ।
ਉਹਦੇ ਨਾਲ ਇਹਨਾਂ ਨੂੰ ਪੁੱਛ ਕੇ ਦੇਖ ਲਓ ਵੀ ਸਾਡਾ ਟਰੈਕਟਰ ਕਿੰਨਾ ਕੁ ਉੱਪਰ ਦੀ ਚੱਲ ਰਿਹਾ ਹੈ।
ਅੱਛਾ।
ਕਿਵੇਂ ਲਿਆ?
ਪਹਿਲਾਂ ਜਿਹੜਾ ਸਾਡੇ ਕੋਲ ਟਰੈਕਟਰ ਹੈਗਾਗਾ, ਉਹਦੇ ਬਰਾਬਰ ਅਸੀਂ ਇਹ ਟਰੈਕਟਰ ਜੋੜਿਆ ਸੀਗਾ।
ਠੀਕ ਹੈ।
70 ਹਾਰਸ ਪਾਵਰ ਦੇ।
ਠੀਕ ਹੈ।
ਉਹਦੇ ਨਾਲ ਉਹ ਅੱਗੇ ਜਾਂਦਾਗਾ।
ਅੱਗੇ ਜਾਂਦਾਗਾ।
ਅੱਗੇ ਜਾਂਦਾਗਾ। ਅਸੀਂ ਟਰਬੋ ਲੱਗਿਆ ਹੋਇਆ।
ਕਿਹੜੇ ਤੇ ਟਰਬੋ ਲੱਗਿਆ ਹੋਇਆ ਤੁਹਾਡਾ? ਅੱਛਾ, ਐਕਸਟਰਾ ਖਰਚਾ ਕਿੰਨਾ ਆਇਆ ਬਾਈ ਉਹਦੇ ਉੱਤੇ?
ਉਹ ਤੇ ਯਾਰ ਪਤਾ ਨਹੀਂ ਕਿੰਨਾ ਲੱਖ।
40,000 ਦੀ ਟਰਬੋ ਕਿੱਟ ਲੱਗੀ ਸੀ।
ਠੀਕ ਹੈ।
ਕੁਛ ਇਹਨਾਂ ਨੇ ਚੱਕਰ ਚੁੱਕਰ ਬਣਵਾਏ ਸੀ।
ਠੀਕ ਹੈ।
ਫਰੰਟ ਵੇਟ ਲਾਏ ਨੇ 70,000 ਰੁਪਇਆ ਉੱਪਰ।
ਅੱਛਾ, ਵੀ ਉਹ ਐਕਸਟਰਾ ਉਹਨਾਂ ਨੇ ਲਾਏ ਹੋਏ ਆ ਪੈਸੇ।
ਲਾਇਆ ਸੀ।
ਅੱਛਾ, ਵੀ ਐ ਮੰਨ ਲਓ ਵੀ 50,000 ਨਾਲ ਤਾਂ ਕੰਮ ਚੱਲਦਾ ਹੋ ਸਕਦਾ ਆਪਣਾ। ਅੱਛਾ, ਕਿੰਨੇ ਚਿਰ ਹੋ ਗਿਆ ਇਹਨੂੰ ਕਿਰਾਏ ਨੂੰ ਬਈ ਉਹ?
ਸਾਲ ਹੋ ਗਿਆ।
ਅੱਛਾ, ਕੋਈ ਦਿੱਕਤ ਕੋਈ ਪਰੇਸ਼ਾਨੀ ਨਹੀਂ?
ਕੋਈ ਦਿੱਕਤ ਨਹੀਂ।
ਅੱਛਾ, ਵੀ ਤੁਸੀਂ ਤਾਂ ਹੀ ਟਰੈਕਟਰ ਇਹ ਲਿਆ ਹੈਗਾ। HS tractor ਦੇ ਨਾਮ ਤੇ ਆ ਵੀਰੇ ਦੀ ਫਰਮ। ਮਾਨਸਾ 'ਚ ਬੈਠੇ ਆ ਅਸੀਂ। ਮਾਨਸਾ ਜ਼ਿਲ੍ਹੇ ਵਾਲੇ ਇਕੱਲੇ ਫੋਨ ਕਰਨ ਜਿਨ੍ਹਾਂ ਭਰਾਵਾਂ ਨੇ ਟਰੈਕਟਰ ਲੈਣਾ, ਤੇ ਬਾਕੀ ਆਸ-ਪਾਸ ਵਾਲੇ ਕਿਵੇਂ ਬਠਿੰਡੇ ਦੇ ਇੱਧਰ ਅਸੀਂ ਇੱਧਰਲੇ ਏਰੀਏ 'ਚ ਬੈਠੇ ਆ, ਉਹੀ ਸੰਪਰਕ ਕਰਨ ਕਿ ਕਿਉਂ ਦੂਰ ਵਾਲੇ ਏਰੀਏ 'ਚ ਟਰੈਕਟਰ ਨਹੀਂ ਦੇ ਸਕਦੇ। ਕਿਵੇਂ ਸਾਰੇ ਪੰਜਾਬ ਵਾਲੇ ਭਰਾ ਫੋਨ ਨਾ ਕਰਨ ਜਾਂ ਹੋਰ ਹਰਿਆਣੇ ਵਾਲੇ, ਕਿਉਂ ਹਰੇਕ ਸਟੇਟ 'ਚ ਹਰੇਕ ਕੰਟਰੀ 'ਚ ਮੇਰੀ ਵੀਡੀਓ ਜਾਣੀ ਆ। ਕਿਉਂ ਆਪ ਬਾਈ ਡੀਲਰ ਨੇ, ਆਪ ਮਾਲਕ ਨੇ, ਇੰਨੇ ਫੋਨ ਅਟੈਂਡ ਕਰਨੇ ਔਖੇ ਹੋ ਜਾਂਦੇ ਆ। ਇਸ ਕਰਕੇ ਤੁਸੀਂ ਸਿਰਫ ਮਾਨਸਾ ਜ਼ਿਲ੍ਹੇ ਵਾਲੀ ਭਰਾ ਵੀਰੇ ਨੂੰ ਫੋਨ ਕਰਿਓ। ਬੋਲੀ ਬਾਈ, ਨੰਬਰ ਕਿੰਨਾ ਆਪਣਾ?
ਮੋਬਾਈਲ ਨੰਬਰ ਹੈਗਾ ਜੀ ਆਪਣਾ 98158 96612।
ਠੀਕ ਹੈ।
ਪਲੀਜ਼ ਬਸ ਇਹੀ ਰਿਕਵੈਸਟ ਹੈ ਆਪਣੀ ਸਾਰੇ ਕਿਸਾਨ ਭਾਈਆਂ ਨੂੰ, ਕਸਟਮਰਾਂ ਨੂੰ ਵੀ ਲੋਕਲ ਹੀ ਕਾਲ ਕਰਨ। ਤੇ ਇੱਕ ਜਿਹੜਾ ਕਾਲ ਕਰ।
ਅੱਜ ਮਹਿੰਦਰਾ ਏਜੰਸੀ 'ਚ ਪਹੁੰਚੇ ਭਰਾਵੋ ਮਾਨਸਾ। ਪਹਿਲਾਂ ਤਾਂ ਬਾਈ ਬਹੁਤ ਬਹੁਤ ਵਧਾਈਆਂ ਬਈ ਤੈਨੂੰ ਨਵੀਂ ਡੀਲਰਸ਼ਿਪ ਦੀਆਂ। ਕਿੰਨਾ ਚਿਰ ਹੋ ਗਿਆ ਇੱਥੇ ਆਏ ਨੂੰ?
ਇੱਥੇ ਬਸ ਕੁਛ ਮਾਰਚ ਨੂੰ ਆਏ ਜੀ।
ਅੱਛਾ, ਮਾਰਚ 'ਚ ਹੀ ਆਏ ਹੋ ਤੁਸੀਂ, ਹਨਾ? ਅੱਛਾ, 605 ਅੱਜ ਡਿਲੀਵਰ ਕੀਤਾ ਹੈਗਾ। ਅੱਛਾ, ਕਾਫੀ ਟਰੈਕਟਰ ਭਰਾਵੋ ਅੱਜ ਮਾਨਸਾ 'ਚ ਅੱਜ ਹਰੇਕ ਡੀਲਰਸ਼ਿਪਾਂ ਦੀ ਜਾ ਕੇ ਆਏ ਆ। ਹਰੇਕ ਟਰੈਕਟਰ ਡੀਲਰਸ਼ਿਪ ਦੀ ਰੌਣਕਾਂ ਲੱਗੀਆਂ ਹੋਈਆਂ ਗੀਆਂ। ਹੁਣ ਸ਼ਾਮ ਨੂੰ ਜਮਾ ਲਾਸਟ ਤੇ ਮਹਿੰਦਰਾ ਡੀਲਰਸ਼ਿਪ ਤੇ ਪਹੁੰਚੇ ਬਾਈ ਸੰਦੀਪ ਕੋਲੇ, ਤੇ ਇਹਨਾਂ ਨੇ 605 DI। ਵਧਾਈਆਂ ਬਾਈ ਤੁਹਾਨੂੰ। ਕਿਹੜਾ ਪਿੰਡ ਆ? ਲੱਲੂਆਣਾ। ਅੱਛਾ, ਲੱਲੂਆਣੇ ਟਰੈਕਟਰ ਆਹ ਡਰਾਈਵ ਕੀਤਾ ਬਾਈ ਨੇ। ਤੇ ਕਿੰਨੇ ਕੁ ਵੇਚਤੇ ਵੀ ਨੇ ਸੰਦੀਪ?
ਅੱਜ ਆਪਣੀ ਇਹ ਤੀਜੀ ਡਿਲੀਵਰੀ ਹੈ ਜੀ।
ਅੱਜ ਤੀਜੀ?
ਤੀਜੀ ਡਿਲੀਵਰੀ ਹੈ।
ਅੱਛਾ, ਊਂ ਕਿੰਨੇ ਹੋ ਗਏ?
ਵੀਲ ਡਰਾਈਵ ਵੀ ਇਸ ਮਹੀਨੇ ਦਾ ਆਪਣਾ ਨੌਵਾਂ 10ਵਾਂ ਟਰੈਕਟਰ ਇਹੀ ਹੈ।
ਅੱਛਾ, 4 ਵੀਲ ਇਹ ਨੌਵਾਂ 10ਵਾਂ ਹੈਗਾ?
10ਵਾਂ, ਹਾਂ।
ਅੱਛਾ, ਤੇ 2 ਵੀਲ ਕਿੰਨੇ ਕੁ ਵੇਚਤੇ?
ਟੂ ਵੀਲ ਤੁਹਾਨੂੰ ਪਤਾ ਮਹਿੰਦਰਾ ਦੇ ਛੋਟੇ ਮੋਟੇ ਮਾਡਲ ਆਉਂਦੇ ਨੇ।
ਹਾਂ।
ਬਾਕੀ ਗਏ 22 24 ਟਰੈਕਟਰ ਤੋਂ ਪਹਿਲਾਂ।
ਅੱਛਾ, 22 ਤੋਂ 24 ਟਰੈਕਟਰ ਤਕਰੀਬਨ ਹੋ ਹੀ ਗਏਗੇ।
ਹਾਂਜੀ, ਮਾਰਚ ਦੇ।
ਅੱਛਾ ਵੀ ਐ ਮੰਨ ਲਓ ਸਾਰੀਆਂ ਏਜੰਸੀਆਂ ਜਾ ਕੇ ਆਇਆ ਵੀ ਕਿਹੜਾ 4 ਵੀਲ ਵਾਲੀ ਗੱਲ ਤੇ ਇੱਥੋਂ ਹੀ ਸੁਣੀ ਆ ਸੰਦੀਪ।
ਫੋਰ ਵੀਲ ਸਭ ਤੋਂ ਜ਼ਿਆਦਾ ਇਹਦੀ ਰਿਵਿਊ ਵਧੀਆ ਹੁੰਦਾ PS 4 wheel ਸਭ ਤੋਂ ਜ਼ਿਆਦਾ ਵਿਕ ਰਿਹਾ।
ਹਾਂ ਹਾਂ ਵੀ ਅੱਛਾ, PSC 4 wheel ਸਭ ਤੋਂ ਜ਼ਿਆਦਾ ਵਿਕ ਰਿਹਾ ਟਰੈਕਟਰ ਇਹ, ਕਿਉਂ ਸਾਰੀਆਂ ਏਜੰਸੀਆਂ ਮੰਨ ਲਓ ਮਹਿੰਦਰਾ 'ਚ ਵੀ ਵਿਕਿਆ, ਹੋਰ ਏਜੰਸੀਆਂ 'ਚ ਵੀ ਵਿਕੇ ਆ, ਵੀ ਕਿਹੜੀ ਇਹ ਗੱਲ ਸੁਣਨ ਨੂੰ ਮਿਲੀ ਆ ਬਾਈ ਕੋਲੋਂ ਵੀ 4 ਵੀਲ ਵੀ ਮਹਿੰਦਰਾ ਦੀ ਵਿਕੇ ਆ ਅੱਜ, ਮਹਿੰਦਰਾ ਦੀ ਵਿਕਿਆ ਕਿ ਕਿਹੜੇ 655 ਵਗੈਰਾ ਵਿਕ ਰਿਹਾ ਕਿ ਇਹ ਵਿਕ ਰਿਹਾ ਜ਼ਿਆਦਾ?
655, 605 ਤੇ 755 ਵਿਕ ਰਹੇ ਨੇ।
ਅੱਛਾ,
755 ਦੀਆਂ ਆਲਰੇਡੀ ਆਪਣੇ ਕੋਲ ਤਿੰਨ ਬੁੱਕਾਂ ਨੇ, ਦੋ ਟਰੈਕਟਰ ਇਸ ਮਹੀਨੇ ਦੇ ਚੁੱਕੇ ਆ।
ਠੀਕ ਹੈ।
ਇਹ 605 PS, ਇਹ ਸੱਤਵਾਂ ਤੋਂ ਜਾਂ ਅੱਠਵਾਂ ਟਰੈਕਟਰ ਜਾ ਰਿਹਾ ਅੱਜ।
ਅੱਛਾ, ਵੀ ਟੋਟਲ 10 ਹੋ ਗਏ,
10 11 ਟਰੈਕਟਰ 4 ਵੀਲ ਹੋ
ਅੱਛਾ, ਵੀ ਮਾਰਚ ਮਹੀਨੇ 'ਚ।
ਮਾਰਚ ਮਾਰਚ
ਅੱਛਾ, ਨਹੀਂ ਹੋਏ ਜੇ ਜ਼ਿਆਦਾ ਇਹ ਆ ਮੇਰਾ ਛਾੜ ਇੱਕ ਤੇ ਹੋਏ ਜ਼ਿਆਦਾ 605 ਹੀ ਇਹ।
ਜ਼ਿਆਦਾ 605।
ਅੱਛਾ, 655 ਵੀ ਦਿੱਤੇ ਕਿ ਨਹੀਂ ਦਿੱਤੇ?
655 ਘੱਟ ਹੈ, ਜਾਂ ਤਾਂ ਚਾਰ ਨੂੰ ਵਾਲੀ ਜਿਹੜੀ ਮੱਕੀ ਵਾਲੀ ਮਸ਼ੀਨ ਹੈ ਉਹਦੇ ਤੇ 755 ਚੱਲ ਰਿਹਾ ਜਾਂ ਰੈਗੂਲਰ ਕਸਟਮਰ ਇਹਨੂੰ ਲੈ ਰਿਹਾ।
ਹਾਂ, ਠੀਕ ਹੈ। ਅੱਛਾ, ਵੀ ਜ਼ਿਆਦਾ ਇਹ ਵਿਕ ਰਿਹਾ ਕਹਿੰਦਾ ਮਤਲਬ। ਅੱਛਾ,
ਇੱਕ ਆਪਾਂ ਕਿਸਾਨ ਭਾਈਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ, ਕਿਸੇ ਨੇ ਵੀ ਨੇੜੇ ਤੇੜੇ ਦੇ ਕਸਟਮਰ ਨੇ ਟਰੈਕਟਰ ਲੈਣਾ ਹੋਵੇ, ਇੱਕ ਵਾਰੀ ਵਿਜ਼ਿਟ ਕਰਨ। 31 ਮਾਰਚ ਤੱਕ ਸਭ ਤੋਂ ਸਸਤਾ ਹੈ ਮਹਿੰਦਰਾ,
ਅੱਛਾ, 31 ਮਾਰਚ ਤੱਕ ਸਭ ਤੋਂ ਸਸਤਾ।
ਸਭ ਤੋਂ ਸਸਤਾ ਮਹਿੰਦਰਾ, ਦੂਜੀਆਂ ਕੰਪਨੀਆਂ ਦੇ
ਅੱਛਾ, ਵੀ ਹੈਡਿੰਗ ਆਪਾਂ ਮੂਹਰੇ ਲਿਖ ਕੇ ਲਾਵਾਂਗੇ ਵੀ ਸਭ ਤੋਂ ਸਸਤਾ 31 ਮਾਰਚ ਤੱਕ।
ਸਭ ਤੋਂ ਸਸਤਾ। ਹਾਂ,
ਅੱਛਾ, ਨਹੀਂ ਰੇਟ ਫਿਰ ਮੌਕੇ ਤੇ ਕਰ ਦਿਆਂਗੇ ਤੇ ਦੱਸ ਦਿਓਗੇ?
ਮੌਕੇ ਤੇ ਕਰ।
ਅੱਛਾ, ਕਿਉਂ ਸਾਰੇ ਏਰੀਏ 'ਚ ਵੀਡੀਓ ਵਗੈਰਾ ਜਾਣੀ ਹੈ ਭਰਾਵੋ, ਅਲੱਗ-ਅਲੱਗ ਡੀਲਰਸ਼ਿਪਾਂ ਦੇ ਰੇਟ ਹੁੰਦਾ ਹੈਗਾ। ਬਾਈ ਕਹਿੰਦਾ 4 ਵੀਲ ਕਿੰਨੇ ਹਾਰਸ ਪਾਵਰ 'ਚ ਇਹ?
ਇੰਜਨ ਇਹਦਾ 63 ਹਾਰਸ ਪਾਵਰ ਦਾ, ਜਿਹੜੀ ਕਾਰ ਸੀ ਤੇ ਪਾਵਰ ਆਉਣੀ ਆ ਉਹ 50 ਹਾਰਸ ਪਾਵਰ ਆਉਣੀ ਹੈ।
ਅੱਛਾ, ਉਹ 63 ਹਾਰਸ ਪਾਵਰ ਦਾ ਹੈ। ਨਹੀਂ CRD ਦੂਜਾ ਇਹ?
ਬਿਨਾਂ CRD ਹੈ।
ਠੀਕ ਹੈ।
ਇਹ 1600 ਚੱਕਰਾਂ ਤੇ ਇੰਜਨ ਪਾਸ ਹੋਇਆ ਹੋਇਆ ਹੈ, 1600 ਚੱਕਰਾਂ ਦੇ।
1600 ਚੱਕਰਾਂ ਦੇ।
ਜਦੋਂ ਆਪਾਂ ਇਹਦੀ 2000 RPM ਤੇ ਚਲਾਉਂਦੇ ਆ ਤਾਂ ਇਹ ਆਪਦੇ ਇੰਜਨ ਦੀ ਤੇ 63 ਹਾਰਸ ਪਾਵਰ ਪੂਰੀ ਕਰਦਾ।
ਠੀਕ ਹੈ, ਠੀਕ ਹੈ। ਅੱਛਾ, 63 ਹਾਰਸ ਪਾਵਰ ਪੂਰੀ ਕਰਦਾ ਇਹ ਭਰਾਵੋ। ਟਰੈਕਟਰ ਵੀ ਪੂਰਾ ਸੋਹਣਾ ਹੈਗਾ ਹਨਾ।
ਹਾਂ
ਹਾਂ, ਬਹੁਤ ਹੈ। ਬਾਈ ਕਹਿੰਦਾ ਇੱਕ ਵਾਰੀ ਜ਼ਰੂਰ ਕਰਕੇ ਜਾਣਾ ਹੈਗਾ, ਕਿਉਂ ਹਨੇਰਾ ਹੋ ਚੁੱਕਿਆ ਹੈਗਾ, ਕਿ ਕਿਹੜੇ ਭਰਾਵਾਂ ਨੇ 4 ਵੀਲ ਟਰੈਕਟਰ ਲੈਣਾ ਹੈਗਾ, ਸਭ ਤੋਂ ਸਸਤਾ, ਸਭ ਤੋਂ ਸਸਤਾ ਮਹਿੰਦਰਾ ਵਾਲੀ ਦੇਣਗੇ ਮਾਨਸਾ ਏਜੰਸੀ ਵਾਲੇ। ਬਾਈ ਸੰਦੀਪ ਕੋਲੇ ਆ ਕੇ ਤੁਸੀਂ ਇੱਕ ਵਾਰੀ ਰਾਬਤਾ ਕਾਇਮ ਕਰ ਸਕਦੇ ਹੋ। ਅਸੀਂ ਵੀ ਲੱਡੂ ਖਾ ਰਹੇ ਹਾਂ, ਬਾਈ ਪ੍ਰਸ਼ਾਦ ਵੰਡ ਰਹੇ ਆ। ਮੈਕ ਮੂਕ ਤਾਂ ਨਹੀਂ ਸੀਗੇ ਬਾਜ ਆ। ਬਾਈਆਂ ਨੇ ਲਿਆ ਟਰੈਕਟਰ ਕਿਹੜੇ ਪਿੰਡ?
ਹਾਂਜੀ, ਹਾਂ, ਲੱਲੂਆਣਾ ਪਿੰਡ ਹੈ ਜੀ, ਕੋਟ ਲੱਲੂ ਕਹਿੰਦੇ।
ਲੱਲੂਆ ਨੇ? ਅੱਛਾ ਅੱਛਾ,
ਇਹ ਆਪਣੇ ਮਿੱਤਰ ਨੇ ਅੱਜ ਚੌਥਾ ਟਰੈਕਟਰ ਲੈ ਜਾ ਰਹੇ ਨੇ।
ਅੱਛਾ, ਚੌਥਾ ਟਰੈਕਟਰ ਲਿਜਾ ਰਹੇ ਆ ਇਹ ਬਾਈ। ਲੱਲੂਆਣਾ ਪਿੰਡ ਆ, ਡਿਸਟ੍ਰਿਕਟ ਮਾਨਸਾ, ਡਿਸਟ੍ਰਿਕਟ ਮਾਨਸਾ 'ਚ ਖੜੇ ਆ ਭਰਾਵੋ। ਹੋਰ ਵੀ ਬਾਈ ਕੋਲੇ ਕਾਫੀ ਟਰੈਕਟਰ ਖੜੇ ਆ ਹਰੇਕ ਪ੍ਰਕਾਰ ਦੀ। ਆਹ ਦੇਖੋ ਕਿਵੇਂ 605 DIPS ਖੜਾਗਾ, ਅੱਗੇ ਖੜਾਗਾ ਆ, ਮਤਲਬ 655, 655 ਖੜਾਗਾ।
ਹਰੇਕ ਪ੍ਰਕਾਰ ਦੀ ਟਰੈਕਟਰ ਖੜੇ ਆ, ਆਵਾਜ਼ ਵਗੈਰਾ ਜ਼ਿਆਦਾ ਸ਼ੋਰ ਸ਼ਰਾਬਾ। ਤੇ ਟੋਟਲ ਕਿੰਨੇ ਸੰਦੀਪ ਹੋ ਜਾਣਗੇ ਸਾਲ ਦੇ? ਕਿ ਲਾਸਟ ਮਹੀਨਾ ਗਾ, ਸਾਰਿਆਂ ਦੇ ਰਿਵਿਊ ਲੈ ਰਹੇ ਆ, ਤੂੰ ਵੀ ਦੱਸੀ ਕਿੰਨੇ ਹੋ ਜਾਣਗੇ ਤੇਰੇ?
ਸਾਲ ਦੇ ਤਾਂ ਅਸਲ ਵਿੱਚ ਯਾਰ ਤਾਂ ਆਉਣਾ ਹੈ 31 ਮਾਰਚ ਨੂੰ। 1 ਅਪ੍ਰੈਲ ਨੂੰ ਪਤਾ ਲੱਗ ਜਾਣਾ ਜੀ, ਕਿਉਂਕਿ ਹਜੇ ਵੀ ਸਾਨੂੰ ਇੱਛਾ ਹੈ 10 12 ਟਰੈਕਟਰ, 15 ਟਰੈਕਟਰ ਅਸੀਂ ਹੋਰ ਕਰਾਂਗੇ ਕਰਾਂਗੇ।
ਠੀਕ ਹੈ।
ਜਿਹੜੇ ਅੱਜ 10 ਦਿਨ ਪਏ ਨੇ।
ਓਕੇ।
ਤੇ ਦੂਸਰੀ ਗੱਲ, ਜੇ ਉਦੋਂ ਪਹਿਲਾਂ ਕਹੀਏ ਤਾਂ ਆਪਣਾ 235 40 ਟਰੈਕਟਰ ਸੇਲ ਹੋ।
235 40 ਇਕੱਲੇ ਮਾਨਸਾ ਤਹਿਸੀਲ ਚ?
ਹਾਂਜੀ।
ਕੱਲੀ ਮਾਨਸਾ ਤਹਿਸੀਲ ਚ। ਕਿਵੇਂ ਹੋਰ ਦੂਜੇ ਡੀਲਰਾਂ ਦੇ ਤਾਂ ਮਤਲਬ ਸਾਰਾ ਜ਼ਿਲ੍ਹਾ ਹੈਗਾ ਉਹਨਾਂ ਕੋਲੇ, ਤਾਂ ਤੇਰੇ ਕੋਲੇ ਤਹਿਸੀਲ ਆ।
ਬਸ, ਹਾਂ।
ਹਾਂ, ਵੀ ਐ ਮਤਲਬ ਵੀ ਉਨੇ ਕੀ ਹੋ ਜਾਣਗੇ, ਬਾਕੀ ਤਾਂ ਇਹ ਸਾਰਾ ਜ਼ਿਲ੍ਹਾ ਮਿਲਾ ਕੇ ਤਾਂ।
ਹਾਂ, 235 40 ਟਰੈਕਟਰ ਤਕਰੀਬਨ ਤਕਰੀਬਨ ਹੋ ਜਾਣਗੇ।
ਅੱਛਾ। ਵਿੱਚ ਸਰਦੂਲਗੜ੍ਹ?
ਸਰਦੂਲਗੜ੍ਹ, ਝਨੀਰ, ਮਾਨਸਾ।
ਅੱਛਾ, ਸਰਦੂਲਗੜ੍ਹ, ਮਾਨਸਾ, ਝਨੀਰ ਤੇ 235 40?
ਹਾਂ।
235 40 ਟਰੈਕਟਰ। ਕੁਝ ਕੁ ਏਰੀਆ ਬੁਢਲਾਡਾ ਏਰੀਆ ਹੋਰ ਡੀਲਰ ਕੋਲੇ, ਕਿਸੇ ਕੋਲੇ, ਸਾਰੇ ਜੇ ਐ ਮੰਨ ਲਓ ਜ਼ਿਲ੍ਹੇ 'ਚ ਤਾਂ ਵੀ ਉਹੀ ਜਿਵੇਂ ਦੂਜੇ ਡੀਲਰਾਂ ਨੇ ਵੇਚੇ ਆ, ਉਹਨਾਂ ਦੇ ਤਕਰੀਬਨ ਟਰੈਕਟਰ ਜਾ ਵੜਨਗੇ। ਕਿਹੜੇ ਭਰਾਵਾਂ ਨੇ ਕੋਈ ਨਵਾਂ ਟਰੈਕਟਰ ਲਾਉਣਾ ਤਾਂ ਜ਼ਰੂਰ ਇੱਕ ਵਾਰੀ ਇੱਥੇ ਵੀ ਮਹਿੰਦਰਾ ਏਜੰਸੀ 'ਚ ਵੀ ਵਿਜ਼ਿਟ ਕਰਕੇ ਜਾਣੀ। ਜਿਵੇਂ ਇਹ ਬਾਈਆਂ ਨੇ ਟਰੈਕਟਰ ਲਿਆ ਗਿਆ। ਤੁਸੀਂ ਲਿਆ ਪੁੱਤ ਟਰੈਕਟਰ? ਕਿਹੜਾ ਪਿੰਡ ਆ? ਤੂੰ ਲਿਆ ਟਰੈਕਟਰ? ਅੱਛਾ, ਕਿਹੜਾ ਪਿੰਡ ਆ? ਕਿੰਨਾ ਨਾਮ ਕੀ ਆ? ਫਤਿਹਵੀਰ। ਫਤਿਹਵੀਰ ਸਿੰਘ ਨੇ ਲਿਆ ਟਰੈਕਟਰ, ਦਿਓ ਵਧਾਈਆਂ ਫਤਿਹਵੀਰ ਨੂੰ। ਅਰਜਨ। ਅੱਛਾ, ਇਹ ਨਹੀਂ ਉਹਨਾਂ ਜੋ ਜ਼ੋਰ ਲਾਉਂਦਾ ਕਿ ਇਹ 63 ਹਾਰਸ ਪਾਵਰ ਦਾ ਇੰਨੀ ਕੰਪਨੀ ਨੇ ਫਿਰ CRD ਕੱਢੇ ਹੋਏ ਬਾਈ ਦੂਜੇ ਤਾਂ ਮੈਂ।
ਤੁਹਾਨੂੰ ਸਹੀ ਗੱਲ ਦੱਸਦਾ ਜੀ, ਆਪਣਾ ਮੈਕੋ ਪੰਪ ਹੈ, 4 ਸਿਲੰਡਰ ਇੰਜਨ ਹੈ ਇਹ 'ਚ।
ਠੀਕ ਹੈ।
ਆਪਾਂ ਇੱਕ
4 ਸਿਲੰਡਰ ਇੰਜਨ, ਅੱਛਾ।
4 ਸਿਲੰਡਰ ਇੰਜਨ ਹੈ। ਆਪਾਂ ਦੂਜੀ ਕੰਪਨੀ ਦੇ ਨੂੰ 65 ਹਾਰਸ ਪਾਵਰ ਦੇ ਟਰੈਕਟਰ ਨੂੰ ਪੂਰਾ ਖੁੱਲ ਕੇ ਚੈਲੰਜ ਕਰਦੇ ਆ।
ਅੱਛਾ।
Open challenge.
ਅੱਛਾ, ਵੀ 65 ਹਾਰਸ ਪਾਵਰ ਦਾ ਮਗਰ।
65 ਹਾਰਸ ਪਾਵਰ ਦਾ 15 ਤੋਂ 17 ਕਲਟੀਵੇਟਰਾਂ 'ਚ ਚਲਾਓ।
ਠੀਕ ਹੈ।
20, 22, 24 ਜਿੰਨੀਆਂ ਮਰਜ਼ੀ ਡਿਸਕਾਂ ਚਲਾਉਣੀਆਂ ਚਲਾ ਸਕਦੇ ਹੋ।
ਠੀਕ ਹੈ।
ਜੇ ਹੋਰ ਵੀ ਇਹਦੇ ਵਿੱਚ ਐਕਸਟਰਾ ਪਾਵਰ ਲੈਣੀ ਹੈ ਆਪਾਂ, ਇਹਦੇ ਵਿੱਚ ਕੰਪਨੀ ਦੀ 755 ਵਾਲੀ ਟਰਬੋ ਕਿੱਟ ਐਡ ਹੋ ਜਾਂਦੀ ਹੈ।
ਠੀਕ ਹੈ।
ਟਰਬੋ ਕਿੱਟ ਐਡ ਹੋ ਜਾਂਦੀ ਹੈ। ਤੁਹਾਨੂੰ ਪਤਾ ਉੱਤੋਂ ਪੰਪ ਦੀ ਮੋਟਰ ਦੀ ਮੋਡੀਫਿਕੇਸ਼ਨ ਕਰੀ ਜਾਂਦੀ ਹੈ। ਇਹ ਟਰੈਕਟਰ 85 HP ਤੱਕ ਜ਼ੋਰ ਲਾ ਸਕਦਾ।
85 HP ਤੱਕ?
85 HP ਤੱਕ ਜ਼ੋਰ ਲਾ ਸਕਦਾ।
ਟਰਬੋ ਲਾ ਕੇ?
ਟਰਬੋ ਲਾ ਕੇ।
ਨਹੀਂ, ਪੰਪ ਦੀ ਵੀ ਛੇੜ ਕਰਨੀ ਪਊਗੀ?
ਕੰਪਨੀ ਦੀ ਪੰਪ ਦੀ ਸੈਟਿੰਗ ਫਿਰ 85 ਹਾਰਸ ਪਾਵਰ ਦੇ ਨਾਲ
ਤੇ ਕਰਨ ਦਾ ਕਰਨੀ ਪਊਗੀ ਹਨਾ। ਅੱਛਾ, ਜੇ ਟਰਬੋ ਲਵਾ ਕੇ, ਅੱਛਾ, ਕਿੰਨੇ ਪੈਸੇ ਖਰਚ ਕਿੰਨਾ ਹੋਊਗਾ ਟਰਬੋ ਤੇ?
ਟਰਬੋ ਕਿੱਟ ਹੈਗੀ ਹੈ 40,000 ਰੁਪਏ ਦੀ।
40,000 ਦੀ।
40,000 ਰੁਪਏ ਦੀ ਕਿੱਟ ਲੱਗਣੀ ਹੈ।
ਅੱਛਾ।
ਇਹਦੇ ਵਿੱਚ ਗੱਲਾਂ ਕਰਨ ਦੀਆਂ ਨਹੀਂ ਕੱਲੀਆਂ।
ਠੀਕ ਹੈ।
ਜਿਹੜੀ ਕਿ ਜਦੋਂ ਟਰਬੋ ਦੀ ਕਿੱਟ ਲੱਗ ਗਈ, ਜੇ ਕਿਸੇ ਕੰਪਨੀ ਦਾ 80 ਹਾਰਸ ਪਾਵਰ ਦਾ ਟਰੈਕਟਰ ਆਉਂਦਾ ਹੈ ਤਾਂ ਅਸੀਂ ਉੱਥੇ ਚੈਲੰਜ ਕਰਦੇ ਹਾਂ ਵੀ ਉਹਨੂੰ ਹਰਾਊਗਾ ਟਰੈਕਟਰ।
ਅੱਛਾ, ਹਰਾਊਗਾ, ਪੱਕੀ ਗੱਲ ਹੈ ਨਾ? ਕਿਉਂ ਔਨ ਰਿਕਾਰਡ ਗੱਲ ਹੋ ਰਹੀ ਹੈ ਇਹ।
ਕੋਈ ਓਵਰਹੀਟ ਨਹੀਂ ਹੋਊਗਾ ਟਰੈਕਟਰ।
ਠੀਕ ਹੈ।
ਆਲਰੇਡੀ ਇਹਦਾ ਇੰਜਨ 3533 ਸੀਸੀ ਇੰਜਨ ਹੈ।
ਠੀਕ ਹੈ।
ਜਿਹੜਾ ਕਿ 65 17 ਹਾਰਸ ਪਾਵਰ ਦੀਆਂ ਕੰਪਨੀ।
ਵੀ ਐ ਮਤਲਬ 50,000 ਰੁਪਏ ਸਿਰਫ ਖਰਚਾ ਕਰਕੇ 80 ਹਾਰਸ ਪਾਵਰ ਦਾ ਟਰੈਕਟਰ ਬਣ ਜਾਊਗਾ ਇਹ।
80 ਹਾਰਸ ਪਾਵਰ ਦਾ ਕਿ 85 ਦਾ ਬਣੂਗਾ ਜੀ।
ਅੱਛਾ।
ਹਾਂਜੀ।
ਉਹ ਚੀਜ਼ ਦੀ ਤੁਸੀਂ ਫੁੱਲ ਗਾਰੰਟੀ ਕਰਦੇ ਹੋ ਵੀ ਕਹਿੰਦਾ ਮਤਲਬ ਹੈ।
ਗਾਰੰਟੀ, ਜਿਵੇਂ ਕਿ ਮੰਨ ਲਓ ਵੀ ਕੋਈ ਵੀ ਜਿਵੇਂ ਮੱਕੀ ਵਾਲੀ ਹੈ, ਚਾਰ ਰੋ ਵਾਲੀ, 4 ਫੁੱਟਾਂ ਵਾਲੀ ਮਸ਼ੀਨ ਹੈ।
ਠੀਕ ਹੈ।
ਉਹ ਤੇ ਵੀ ਇਹ ਟਰੈਕਟਰ ਟਰਬੋ ਕਿੱਟ ਲਾ ਕੇ ਚੱਲੂਗਾ।
ਅੱਛਾ, ਚੱਲੂਗਾ।
ਕਿਉਂ ਉਹਨੂੰ ਚੀਜ਼ਾਂ ਕੀ ਚਾਹੀਦੀਆਂ ਨੇ? ਉਹਨੂੰ ਸਭ ਤੋਂ ਵੱਡੀ ਹੈ ਲਿਫਟ ਕਪੈਸਿਟੀ। ਲਿਫਟ ਕਪੈਸਿਟੀ ਆਪਣੇ ਟਰੈਕਟਰ ਦੀ ਤੁਹਾਨੂੰ ਪਤਾ 27.5 ਕੁਇੰਟਲ ਦੀ ਹੈ। 27 ਕੁਇੰਟਲ 56 ਕਿਲੋ ਦੀ ਕਪੈਸਿਟੀ ਹੈ, ਕਿਸੇ ਵੀ ਟਰੈਕਟਰ ਦੀ ਹੈ ਨਹੀਂ। ਲਿਫਟ ਕਪੈਸਿਟੀ ਚਾਹੀਦੀ ਹੈ ਆਪਾਂ ਨੂੰ, ਇੰਜਨ ਦੀ ਪਾਵਰ ਚਾਹੀਦੀ ਹੈ। ਇੰਜਨ ਦੀ ਜੇ ਟਰਬੋ ਕਿੱਟ ਲੱਗ ਜਾਂਦੀ ਹੈ ਤਾਂ 85 ਹਾਰਸ ਪਾਵਰ ਹੋ ਜਾਂਦੀ ਹੈ, ਕਲੀਅਰ ਕੱਟ।
ਅੱਛਾ।
ਬਾਕੀ ਜੇ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ, ਜਿਹੜੇ ਕਸਟਮਰਾਂ ਨੂੰ ਅੱਜ ਟਰੈਕਟਰ ਆ ਦੇ ਰਹੇ ਆ, ਐਦੂੰ ਪਹਿਲਾਂ ਇਹਨਾਂ ਕੋਲੇ ਟਰੈਕਟਰ ਚੱਲ ਰਿਹਾ ਹੈ।
ਠੀਕ ਹੈ।
85 ਹਾਰਸ ਪਾਵਰ ਦਾ ਆਪਾਂ ਕਰਕੇ ਦਿੱਤਾ ਹੋਇਆ ਹੈ।
ਅੱਛਾ।
ਹਾਂਜੀ।
ਮਾੜਾ ਮਿਲਾਓਗੇ ਬਾਈਆਂ ਨੂੰ? ਮਾਡਲ ਆ ਬਈ ਤੁਹਾਡੇ ਕੋਲੇ?
ਪਹਿਲਾਂ ਸਾਡੇ ਕੋਲੇ 24।
24 ਮਾਡਲ ਆ। ਅੱਛਾ।
ਪਹਿਲਾਂ ਇੱਕ ਹੋਰ ਵੀ ਆ, ਥੋੜਾ ਚੱਲਿਆ ਹੋਇਆ।
ਇੱਕ 24 ਹੋਰ ਆ, ਇੱਕ ਹੋਰ ਆ ਤੇ ਇੱਕ ਆ ਹੋ ਗਿਆ। ਅੱਛਾ, ਆ ਤੀਜਾ ਹੋ ਗਿਆ ਹੁਣ ਇਹ। ਅੱਛਾ, ਨਹੀਂ ਕਿਵੇਂ ਬਾਈ ਦੱਸ ਰਹੇ ਸੀਗੇ ਇਹ ਵੀ ਉਹਦੇ ਟਰਬੋ ਟਰਬੋ ਲਾਈ ਹੋਈ ਹੈ ਤੁਸੀਂ?
ਟਰਬੋ ਲਾਈ ਹੋਈ ਹੈ, 85 ਹਾਰਸ ਪਾਵਰ।
ਦਾ ਟਾਈਮ ਹੈ ਉਹ ਸਵੇਰ 9 ਵਜੇ ਤੋਂ ਲੈ ਕੇ ਸ਼ਾਮ ਦੇ 7, 7:30 ਵਜੇ ਤੱਕ ਕਾਲ ਕਰ ਸਕਦੇ ਆ। ਕਈ ਭਰਾ ਰਾਤ ਨੂੰ 10, 11 ਵਜੇ ਕਾਲ ਕਰਦੇ ਨੇ, ਆਪਾਂ ਵੀ ਆਪਦੇ ਪਰਿਵਾਰ ਨੂੰ ਟਾਈਮ ਦੇਣਾ ਹੁੰਦਾ। ਪਲੀਜ਼ ਇਹ ਰਿਕਵੈਸਟ ਹੈ ਵੀ ਜੇ ਕਿਸੇ ਨੇ ਵੀ ਕਾਲ ਕਰਨੀ ਹੈ ਤਾਂ 7, 7:30 ਵਜੇ ਤੱਕ ਸ਼ਾਮ ਨੂੰ ਕਾਲ ਕਰ ਸਕਦਾ ਹੈ।
ਕਰ ਸਕਦਾ।
ਸਵੇਰ ਚਾਹੇ 8 ਵਜੇ ਕਾਲ ਸਟਾਰਟ ਕਰਦੇ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂ, ਠੀਕ ਹੈ, ਸਹੀ ਗੱਲ ਹੈ। 7 ਕੁ ਵਜੇ ਤੱਕ, ਸ਼ਾਮ ਤੱਕ, ਕਿਉਂ ਹਰੇਕ ਦੀ ਪਰਿਵਾਰ 'ਚ ਜਾਣਾ ਹੁੰਦਾ ਭਰਾਵੋ, ਇਸ ਕਰਕੇ ਮਜਬੂਰੀ ਆ। ਤੇ ਤੁਸੀਂ ਡੀਲਰਸ਼ਿਪ ਤੇ ਇੱਥੇ ਮੇਨ ਕਿਹੜਾ ਰੋਡ ਪੈਂਦਾ ਬਾਈ ਇਹ?
ਮੇਨ ਇਹ ਬੱਸ ਸਟੈਂਡ ਰੋਡ ਹੀ ਹੈ।
ਬੱਸ ਸਟੈਂਡ ਰੋਡ ਤੇ ਇੱਥੇ ਸਾਰੀਆਂ ਡੀਲਰਸ਼ਿਪਾਂ ਹੀ ਆ। ਇੱਥੇ ਆ ਕੇ ਵੀਰਾਂ ਨੂੰ ਮਿਲ ਸਕਦੇ ਹੋ। ਕਦੋਂ ਵੀ ਤੁਸੀਂ ਨਵਾਂ ਟਰੈਕਟਰ ਲੈ ਕੇ ਜਾਣਾ ਤਾਂ ਇੱਥੇ ਸੰਦੀਪ ਨਾਲ ਤੁਸੀਂ ਸੰਪਰਕ ਕਰ ਲਿਓ। ਲਾਸਟ ਮਹੀਨਾ ਗਾ, ਬਹੁਤ ਵੱਡੇ ਵੱਡੇ ਬਾਈ ਨੇ ਆਫਰ ਦਿੱਤੇ ਹੋਏ ਆ ਭਰਾਵੋ। ਕਿਉਂ ਐ ਮਤਲਬ 31 ਮਾਰਚ, 31 ਮਾਰਚ ਤੁਹਾਨੂੰ ਪਤਾ ਹੀ ਹੈ ਭਰਾਵੋ ਵੀ ਲਾਸਟ ਮਹੀਨਾ ਹੁੰਦਾਗਾ। ਵਧੀਆ ਸਕੀਮਾਂ ਲੈ ਕੇ ਆਇਆ ਬਾਈਆਂ ਨੇ।
ਬਸ ਇਹੀ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੁੰਦੇ ਆ, 31 ਮਾਰਚ ਤੇ ਸਾਨੂੰ ਕੰਪਨੀ ਨੇ ਪਿੱਛੋਂ ਪੂਰਾ ਡਿਸਕਾਊਂਟ ਦਿੱਤਾ ਹੁੰਦਾ ਹੈ, ਕਿਉਂਕਿ ਕੰਪਨੀਆਂ ਦਾ ਹਰੇਕ ਦੇ ਜ਼ੋਰ ਲੱਗਿਆ ਹੁੰਦਾ ਹੈ। ਇਸ ਕਰਕੇ ਅਸੀਂ ਤੁਹਾਨੂੰ ਉਹ ਡਿਸਕਾਊਂਟ ਦੇ ਸਕਦੇ ਹਾਂ ਜੇ ਤੁਸੀਂ ਵਿਜ਼ਿਟ ਕਰਦੇ ਹੋ।
ਵੀ ਤੁਸੀਂ ਕੰਪਨੀ ਤੋਂ ਲੈ ਕੇ ਡਿਸਕਾਊਂਟ ਦੇਣਾਗਾ।
ਜੇ ਕੋਈ ਪੁਰਾਣਾ ਟਰੈਕਟਰ ਨਹੀਂ ਕਟਾ ਕੇ ਲਊਗਾ ਤਾਂ ਉਹਨੂੰ ਵੱਧ ਤੋਂ ਵੱਧ ਡਿਸਕਾਊਂਟ ਦਿੱਤਾ ਜਾਊਗਾ।
ਵੱਧ ਤੋਂ ਵੱਧ, ਹਾਂ,
ਜੇ ਡਾਇਰੈਕਟ ਸਿੱਧਾ ਲੈਣਾ ਚਾਹੁੰਦਾ ਤਾਂ ਵੱਧ ਤੋਂ ਵੱਧ। ਪਲੀਜ਼ ਇੱਕ ਬੇਨਤੀ ਹੋਰ ਹੈ, ਮੋਬਾਈਲ ਤੇ ਉਨੀ ਗੱਲ ਨਹੀਂ ਕਰ ਸਕਦੇ। ਇੱਕ ਕਸਟਮਰ ਸਿਰਫ ਮੈਸੇਜ ਦੇ ਕੇ ਸਮਾਂ ਲੈ ਕੇ ਮਿਲਣ ਦਾ ਆ ਸਕਦਾ ਹੈ। ਅੱਜ ਕੱਲ ਮੋਬਾਈਲਾਂ ਤੇ ਰਿਕਾਰਡਿੰਗਾਂ ਰਕੂਡਿੰਗਾਂ ਲਾ ਕੇ ਦੂਜੇ ਡੀਲਰਾਂ ਨੂੰ, ਦੂਜੇ ਕੰਪੀਟੀਟਰਾਂ ਨੂੰ ਸੁਣਾਇਆ ਜਾਂਦਾ ਹੈ ਵੀ ਸਾਡਾ ਪੁਰਾਣਾ ਟਰੈਕਟਰ ਇੰਨੇ ਦਾ ਕੱਟਦੇ ਨੇ ਜੀ ਫਲਾਣੇ ਕਸਟਮਰ ਡੀਲਰ, ਚਾਹੇ ਉਹ ਦੂਜੀ ਕੰਪਨੀ ਹੈ, ਚਾਹੇ ਜੌਂਡੀਅਰ ਹੈ, ਚਾਹੇ ਸਵਰਾਜ ਹੈ, ਚਾਹੇ ਸੋਨਾਲੀਕਾ ਹੈ। ਪਲੀਜ਼ ਇਹ ਰਿਕਵੈਸਟ ਹੈ ਵੀ ਕਸਟਮਰ ਹੈ ਜਿਹੜਾ, ਜਿਹੜੀ ਡੀਲ ਹੋਊਗੀ ਉਹ ਕਾਊਂਟਰ ਤੇ ਬੈਠ ਕੇ ਹੋਊਗੀ, ਫੋਨ ਤੇ ਨਹੀਂ ਹੁੰਦੀ।
ਬਿਲਕੁਲ ਸਹੀ ਗੱਲ ਆ। ਜਰੂਰ ਇੱਥੇ ਆ ਕੇ ਵਿਜ਼ਿਟ ਕਰੋ ਜਿਨ੍ਹਾਂ ਨੇ ਨਵੇਂ ਟਰੈਕਟਰ ਖਰੀਦਣੇ ਆ ਮਾਨਸਾ ਚ ਆ ਕੇ। ਓਕੇ, ਹੋਰ ਤਾਂ ਨਹੀਂ ਕਹਿਣਾ ਕੁਛ?